ਅਸੀਂ ਇਸ ਟਾਈਮ ਟੀਚਰ ਕਲੋਨੀ ਦੀ ਬੈਕ ਸਾਈਡ ਖੜੇ ਹਾਂ, ਜਿੱਥੇ 2 ਦਿਨ ਪਹਿਲਾਂ ਹੀ ਮੈਡਮ ਮਾਨਯੋਗ doctor Baljit Kaur door to door ਕਰਕੇ ਗਏ ਆ। ਉਹਨਾਂ ਦੇ ਆਉਣ ਤੋਂ ਪਹਿਲਾਂ ਪ੍ਰਸ਼ਾਸਨ ਨੇ ਸਾਰਾ ਸੀਵਰ ਦਾ ਪਾਣੀ ਮਗਰ ਹੀ ਸੁਕਾ ਦਿੱਤਾ ਗਿਆ, ਬੋਰੀਆਂ ਲਾ ਕੇ ਬੰਦ ਕਰ ਦਿੱਤਾ ਗਿਆ, ਤਾਂ ਜੋ ਮੈਡਮ ਨੂੰ ਇਹ ਸਮੱਸਿਆ ਨਾ ਦਿਖੇ। ਜਦੋਂ ਅਸੀਂ ਸਵੇਰੇ ਆ ਕੇ ਮੌਜੂਦਾ ਹਾਲਾਤ ਦਿਖਾਏ ਤੇ ਮੈਡਮ ਕੋਲ ਇੱਕ ਹੀ ਰਟਿਆ ਰਟਾਇਆ ਜਵਾਬ ਹੁੰਦਾ, ਜਿਹੜਾ ਕਿ ਹਰ ਮੁਹੱਲੇ ਜਾ ਕੇ ਬੋਲ ਰਹੇ ਆ ਵੀ ਇੱਥੇ ਜਲਦੀ ਹੀ ਪ੍ਰੋਬਲਮ ਦਾ ਹੱਲ ਕਰ ਦਿੱਤਾ ਜਾਊਗਾ, ਸੀਵਰ ਦੀ ਪਾਈਪਲਾਈਨ ਪੈ ਗਈ ਹੈ, 35 ਕਰੋੜ ਰੁਪਈਆ ਆ ਗਿਆ, ਇੰਨੇ ਕਰੋੜ ਆ ਗਿਆ, ਜਨਰੇਟਰ ਲੈ ਆਂਦੇ ਆ।
35 ਕਰੋੜ ਸਾਨੂੰ ਤਾਂ ਲੱਗਦਾ ਨਹੀਂ, ਸਾਡਾ ਤਾਂ ਪਹਿਲਾਂ ਸਮਾਂ, ਇਸ ਸਰਕਾਰ ਤੋਂ ਪਹਿਲਾਂ ਸਾਡਾ ਵਧੀਆ ਸੀ, ਉਦੋਂ ਕਦੇ ਪਾਣੀ ਨਹੀਂ ਖੜਿਆ ਇੱਥੇ। SDO Makkar, SDO Makkar, SDO Makkar, ਗੂੰਗੀ ਬੋਲੀ ਸਰਕਾਰ, ਗੂੰਗੀ ਬੋਲੀ ਸਰਕਾਰ।
ਪਰ ਹੁਣ ਇਹ ਕੰਟੀਨਿਊ ਸਾਲ ਹੋ ਗਿਆ ਲਗਭਗ ਪਾਣੀ ਖਲੋਤੇ ਨੂੰ, ਵੀ ਇੰਨਾ ਜ਼ਿਆਦਾ ਇੱਥੇ ਮੱਛਰ ਤੇ ਗੰਦ ਪੈਦਾ ਹੁੰਦਾ ਹੈ ਵੀ ਕਈ ਨਾ ਇਹ ਸਾਰਾ ਪੂਰਾ ਭਰ ਜਾਂਦਾ ਹੈ ਤੇ ਕਦੇ ਸੀਵਰ ਹੀ ਨਹੀਂ ਵਿਹਲੇ ਹੋਏ। ਪੂਰੀ ਮੇਨ ਲਾਈਨ ਸਰਾਭਾ ਨਗਰ ਦੀ ਕਦੇ ਵੀ ਕਦੇ ਜਾਮ ਨਹੀਂ ਸੀ ਹੋਈ, ਪਰ ਹੁਣ ਪਤਾ ਨਹੀਂ ਕੋਈ ਲੰਮਾ ਸਮਾਂ ਹੋ ਗਿਆ, ਕੋਈ ਇਹਨੂੰ ਨਾ ਕੋਈ ਸਾਫ਼ ਕਰਨਾ ਉਹਦਾ, ਇੱਕ ਦੋ ਵਾਰੀ ਮਸ਼ੀਨਾਂ ਮਸ਼ੂਨਾਂ ਲਿਆਂਦੇ ਆ। ਦੇਖੋ, ਜ਼ਿੰਮੇਵਾਰੀ ਤਾਂ ਇਹ ਆ ਵੀ ਇਹਦੀ ਸਭ ਤੋਂ ਜ਼ਿਆਦਾ ਮੌਜੂਦਾ ਸਰਕਾਰ ਦੀ ਹੈ ਨਾ।
ਆਉਣ ਵਾਲੇ ਸਮੇਂ ਦੇ ਵਿੱਚ ਬਾਰਿਸ਼ਾਂ ਸ਼ੁਰੂ ਹੋਣ ਕਰਕੇ ਬਿਮਾਰੀਆਂ ਵੀ ਵਧਣ ਦਾ ਖਦਸ਼ਾ ਵਧਿਆ ਹੋਇਆ, ਪਰ ਸਰਕਾਰ ਫਿਰ ਵੀ ਬੇਯਕੀਨੀ ਬਣਾ ਰਹੀ ਹੈ, ਕਹਿੰਦੀ ਕੋਈ ਧਿਆਨ ਨਹੀਂ ਦੇ ਰਹੀ ਗੀ। ਇਸ ਕਰਕੇ ਬੇਨਤੀ ਇਹੀ ਕੀਤੀ ਜਾਂਦੀ ਹੈ ਵੀ ਸਰਕਾਰ ਇਸ ਮਸਲੇ ਨੂੰ ਤੁਰੰਤ ਹੱਲ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਵੋਟਾਂ ਦੇ ਵਿੱਚ ਫਿਰ ਤਖਤਾ ਪਲਟ ਹੋ ਸਕਦਾ। ਮੇਰਾ ਨਾਮ ਲਵਪ੍ਰੀਤ ਸਿੰਘ ਹੈਗਾ ਜੀ। ਅਸੀਂ ਇਸ ਟਾਈਮ ਟੀਚਰ ਕਲੋਨੀ ਦੀ ਬੈਕ ਸਾਈਡ ਖੜੇ ਹਾਂ, ਜਿੱਥੇ 2 ਦਿਨ ਪਹਿਲਾਂ ਹੀ ਮੈਡਮ ਮਾਨਯੋਗ doctor Baljit Kaur door to door ਕਰਕੇ ਗਏ ਆ। ਉਹਨਾਂ ਦੇ ਆਉਣ ਤੋਂ ਪਹਿਲਾਂ ਪ੍ਰਸ਼ਾਸਨ ਨੇ ਸਾਰਾ ਸੀਵਰ ਦਾ ਪਾਣੀ ਮਗਰ ਹੀ ਸੁਕਾ ਦਿੱਤਾ ਗਿਆ, ਬੋਰੀਆਂ ਲਾ ਕੇ ਬੰਦ ਕਰ ਦਿੱਤਾ ਗਿਆ, ਤਾਂ ਜੋ ਮੈਡਮ ਨੂੰ ਇਹ ਸਮੱਸਿਆ ਨਾ ਦਿਖੇ। ਜਦੋਂ ਅਸੀਂ ਸਵੇਰੇ ਆ ਕੇ ਮੌਜੂਦਾ ਹਾਲਾਤ ਦਿਖਾਏ ਤੇ ਮੈਡਮ ਕੋਲ ਇੱਕ ਹੀ ਰਟਿਆ ਰਟਾਇਆ ਜਵਾਬ ਹੁੰਦਾ, ਜਿਹੜਾ ਕਿ ਹਰ ਮੁਹੱਲੇ ਜਾ ਕੇ ਬੋਲ ਰਹੇ ਆ ਵੀ ਇੱਥੇ ਜਲਦੀ ਹੀ ਪ੍ਰੋਬਲਮ ਦਾ ਹੱਲ ਕਰ ਦਿੱਤਾ ਜਾਊਗਾ, ਸੀਵਰ ਦੀ ਪਾਈਪਲਾਈਨ ਪੈ ਗਈ ਹੈ, 35 ਕਰੋੜ ਰੁਪਈਆ ਆ ਗਿਆ, ਇੰਨੇ ਕਰੋੜ ਆ ਗਿਆ, ਜਨਰੇਟਰ ਲੈ ਆਂਦੇ ਆ। ਠੀਕ ਹੈ ਜੀ, ਪਰ ਇਹ ਸਮੱਸਿਆ ਤਿਉਂ ਦੀ ਤਿਉਂ ਬਣੀ ਹੋਈ ਹੈ। ਸਾਡੇ ਵਾਰਡ ਦੇ ਵਿੱਚ ਅੱਜ ਤੱਕ ਕਦੇ ਵੀ ਪਾਣੀ ਨਹੀਂ ਸੀ ਖੜਿਆ ਗਾ। ਪਿਛਲੇ ਲੰਬੇ ਸਾਲ ਭਾਵੇਂ ਅਕਾਲੀ ਸਰਕਾਰ ਰਹੀ ਹੈ, ਭਾਵੇਂ ਕਾਂਗਰਸ ਸਰਕਾਰ ਰਹੀ, ਪਰ ਮੌਜੂਦਾ 1.5-2 ਸਾਲਾਂ ਦੇ ਵਿੱਚ ਇੱਥੇ ਇੱਕ ਪਾਣੀ ਕੰਟੀਨਿਊਸਲੀ ਖੜ ਰਿਹਾ, ਜਿਹਦਾ ਸਰਕਾਰ ਕੋਈ ਧਿਆਨ ਨਹੀਂ ਕਰ ਰਹੀ।
ਆਉਣ ਵਾਲੇ ਸਮੇਂ ਦੇ ਵਿੱਚ ਬਾਰਿਸ਼ਾਂ ਸ਼ੁਰੂ ਹੋਣ ਕਰਕੇ ਬਿਮਾਰੀਆਂ ਵੀ ਵਧਣ ਦਾ ਖਦਸ਼ਾ ਵਧਿਆ ਹੋਇਆ, ਪਰ ਸਰਕਾਰ ਫਿਰ ਵੀ ਬੇਯਕੀਨੀ ਬਣਾ ਰਹੀ ਹੈ, ਕਹਿੰਦੀ ਕੋਈ ਧਿਆਨ ਨਹੀਂ ਦੇ ਰਹੀ ਗੀ। ਇਸ ਕਰਕੇ ਬੇਨਤੀ ਇਹੀ ਕੀਤੀ ਜਾਂਦੀ ਹੈ ਵੀ ਸਰਕਾਰ ਇਸ ਮਸਲੇ ਨੂੰ ਤੁਰੰਤ ਹੱਲ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਵੋਟਾਂ ਦੇ ਵਿੱਚ ਫਿਰ ਤਖਤਾ ਪਲਟ ਹੋ ਸਕਦਾ ਹੈ। ਸਰਕਾਰ ਨੂੰ ਇਹ ਬੇਨਤੀ ਹੈ ਵੀ ਇਹਦਾ ਮਸਲੇ ਦਾ ਹੱਲ ਜਲਦੀ ਤੋਂ ਜਲਦੀ ਕਰ ਦਿੱਤਾ ਜਾਵੇ ਤੇ ਕਿਰਪਾ ਕਰਕੇ ਮੱਕੜ ਦੀ ਛੁੱਟੀ ਕਰਕੇ ਕੋਈ ਨਵਾਂ ਚੰਗਾ ਇੰਜੀਨੀਅਰ ਲਿਆਂਦਾ ਜਾਵੇ ਜੋ ਇਸ ਸਮੱਸਿਆ ਨੂੰ ਹੱਲ ਕਰ ਸਕੇ।
ਹਾਂਜੀ, ਰਣਧੀਰ ਸਿੰਘ ਧੀਰਾ ਮੇਰਾ ਨਾਮ ਆ ਜੀ। ਇਹ ਜਿਹੜਾ 2 ਸਾਲ ਤਾਂ ਜੀ ਇਹ ਬੰਦ ਪਿਆ sewer, teacher colony back side ਤੋਂ ਜਿਹੜਾ ਇੱਕ 17 ਨੰਬਰ ਜਿਹੜੀ ਮੇਨ ਗਲੀ ਆਉਂਦੀ ਆ ਸਰਾਭਾ ਨਗਰ, ਇਹ 2 ਸਾਲ ਤੋਂ ਇਹੀ ਕੁਝ ਚੱਲ ਰਿਹਾ। ਇਹਦਾ ਜ਼ਿੰਮੇਵਾਰ ਜੀ ਅਸੀਂ ਸਿਰਫ ਤੇ ਸਿਰਫ ਮੱਕੜ ਸਾਹਿਬ ਜਿਹੜੇ ਐਸਡੀਓ ਉਹ ਹੈਗੇ ਆ। ਸਿਰਫ ਤੇ ਸਿਰਫ ਲੋਕਾਂ ਨੂੰ ਜਿਹੜੇ ਜਾਂਦੇ ਆ ਉਹਨਾਂ ਨੂੰ ਕੁਝ ਹੋਰ ਗੱਲ ਕਹਿੰਦੇ ਆ, ਪ੍ਰਧਾਨ ਨੂੰ ਬਿੱਟੂ ਨੂੰ ਕੁਝ ਹੋਰ ਗੱਲ ਕਹਿੰਦੇ ਆ, ਮੰਤਰੀ ਸਾਹਿਬ ਨੂੰ ਕੁਝ ਹੋਰ ਗੱਲ ਕਹਿੰਦਾ। ਉਹ ਬੰਦਾ ਸਰਕਾਰ ਤੇ ਦਬਾਅ ਬਣਾਉਂਦਾ, ਸਰਕਾਰ ਨੂੰ ਗਲਤ ਗਾਈਡ ਕਰਦਾ ਤੇ ਸ਼ਹਿਰ ਨਿਵਾਸੀ ਜਿਹੜੇ ਸੰਤਾਪ ਭੋਗ ਰਹੇ ਆ। ਸਿਰਫ ਤੇ ਸਿਰਫ ਉਹ ਇੱਕੋ ਇੱਕ ਬੰਦਾ ਜ਼ਿੰਮੇਵਾਰ ਆ।
ਇਹਦੇ ਵਿੱਚ ਮੰਤਰੀ ਸਾਹਿਬ ਦਾ ਕੋਈ ਦੋਸ਼ ਨਹੀਂ ਵੀ ਇੱਕ ਬੰਦਾ ਉਹਨਾਂ ਨੂੰ ਗੁੰਮਰਾਹ ਕਰ ਰਿਹਾ ਹੈਗਾ, ਫਿਰ ਉਹਨਾਂ ਦੀ ਕਾਬਲੀਅਤ
ਇਹ ਤਾਂ ਹੁਣ ਜੀ ਆਪਾਂ ਮੰਤਰੀ ਨੇੜੇ ਹੈ ਨਹੀਂ, ਉਹ ਤਾਂ ਉਹਨਾਂ ਨੂੰ ਉਹਦੇ ਨਾਲ ਜਿਹੜੇ ਰਹਿੰਦੇ ਆ ਉਹਨਾਂ ਨੂੰ ਚਾਹੀਦਾ ਦੱਸਣਾ ਉਹਨਾਂ ਨੂੰ ਵੀ ਆਹ ਬੰਦਾ ਹੈਗਾ ਜੀ। ਹੁਣ ਅੱਜ ਗਏ ਆ ਭਰਪੂਰ ਸਿੰਘ ਹੋਰੀ, ਇਹਨਾਂ ਨੂੰ ਕਹਿੰਦਾ 3 ਮਹੀਨੇ ਆਏ ਨਹੀਂ ਹੁੰਦਾ। ਹੁਣ 3 ਮਹੀਨੇ ਤੋਂ ਪਹਿਲਾਂ ਕਹਿੰਦਾ ਕੁਝ ਨਹੀਂ ਠੀਕ ਹੋਣਾ। ਹੁਣ 3 ਮਹੀਨੇ 3 ਮਹੀਨੇ।
9-8 ਸਾਲ ਹੋ ਗਏ ਉਹਨੂੰ ਰਿਟਾਇਰ ਹੋਏ। ਮੰਤਰੀ ਨੇ ਇਹਨੂੰ ਬੜਾ ਖਾਸ ਕਰਕੇ ਲਾਇਆ, ਪਹਿਲਾਂ ਭੱਟੀ ਨੇ ਲਾਇਆ ਸੀ।
ਉਹ ਤਾਂ ਸਾਰਿਆਂ ਦਾ ਹੀ ਖਸਮ ਖਾਸ ਬਣ ਜਾਂਦਾ ਜੀ, ਉਹ ਇਹੀ ਤਾਂ ਕਲਾ ਉਹਦੇ 'ਚ। ਹੁਣ ਕਹਿੰਦਾ 3 ਮਹੀਨਿਆਂ, 3 ਮਹੀਨਿਆਂ ਤੋਂ ਪਹਿਲਾਂ ਤਾਂ ਬਾਰਿਸ਼ਾਂ ਦਾ ਸੀਜ਼ਨ ਵੀ ਹੋਣਾ ਜੁਲਾਈ 'ਚ, ਫਿਰ ਕੀ ਬਣੂਗਾ? ਸ਼ਹਿਰ ਡੁੱਬੂਗਾ ਦਾ ਮਤਲਬ।
ਕੱਲ ਵੈਸੇ ਮੈਡਮ ਦਾ ਇੱਕ ਬੰਦਾ ਲਾਈਵ ਹੋ ਕੇ ਪ੍ਰਾਪਤੀਆਂ ਦੱਸ ਰਿਹਾ ਸੀ, 35 ਕਰੋੜ ਰੁਪਈਆ ਆਇਆ, ਮੈਡਮ ਵੀ ਕਹਿ ਰਹੇ ਆ 35 ਕਰੋੜ।
ਹਾਂਜੀ, 35 ਕਰੋੜ ਸਾਨੂੰ ਤਾਂ ਲੱਗਦਾ ਨਹੀਂ। ਸਾਡਾ ਤਾਂ ਪਹਿਲਾਂ ਸਮਾਂ ਇਹ ਸਰਕਾਰ ਤੋਂ ਪਹਿਲਾਂ ਸਾਡਾ ਵਧੀਆ ਸੀ, ਉਦੋਂ ਕਦੇ ਪਾਣੀ ਨਹੀਂ ਖੜਿਆ ਇੱਥੇ।
ਸਤਪਾਲ ਮੋਹਲਾ ਮੈਂ, ਸਾਡਾ ਸਰਾਭਾ ਨਗਰ ਦੇ ਸਾਰੇ ਅਸੀਂ ਖੜੇ ਆ। ਇਹ ਜ਼ਰਾ ਮੁਲਾਜ਼ਮਾਂ ਦਾ ਮਹੱਲਾ, ਜ਼ਿਆਦਾਤਰ ਸਾਰੇ ਪੜ੍ਹੇ ਲਿਖੇ ਲੋਕ ਨੇ। 20-22 ਸਾਲ ਹੋ ਗਏ ਸੀਵਰ ਪਏ ਨੂੰ। ਅੱਗੇ ਸੀਵਰ ਅੱਗੇ ਵੀ ਕਈ ਵਾਰ ਬੰਦ ਹੁੰਦੇ ਸੀ, ਪਰ ਅੱਗੇ 15-20 ਦਿਨ, 10 ਦਿਨ ਜਦੋਂ ਵੀ ਕਿਸੇ ਕਮੇਟੀ ਨੂੰ ਜਾਂ ਕਿਤੇ ਕਹੀਦਾ ਸੀ ਜਾ ਕੇ ਤਾਂ ਸੀਵਰ ਸਾਫ਼ ਹੋ ਜਾਂਦੇ ਸੀ। ਪਰ ਹੁਣ ਇਹ ਕੰਟੀਨਿਊ ਸਾਲ ਹੋ ਗਿਆ ਲਗਭਗ ਪਾਣੀ ਖਲੋਤੇ ਨੂੰ, ਵੀ ਇੰਨਾ ਜ਼ਿਆਦਾ ਇੱਥੇ ਮੱਛਰ ਤੇ ਗੰਦ ਪੈਦਾ ਹੁੰਦਾ ਹੈ ਵੀ ਕਈ ਵਾਰ ਇਹ ਸਾਰਾ ਪੂਰਾ ਭਰ ਜਾਂਦਾ ਆ ਤੇ ਕਦੇ ਸੀਵਰ ਹੀ ਨਹੀਂ ਵਿਹਲੇ ਹੋਏ। ਪੂਰੀ ਮੇਨ ਲਾਈਨ ਸਰਾਭਾ ਨਗਰ ਦੀ ਕਦੇ ਵੀ ਕਦੇ ਜਾਮ ਨਹੀਂ ਸੀ ਹੋਈ, ਪਰ ਹੁਣ ਪਤਾ ਨਹੀਂ ਕੋਈ ਲੰਮਾ ਸਮਾਂ ਹੋ ਗਿਆ, ਕੋਈ ਇਹਨੂੰ ਨਾ ਕੋਈ ਸਾਫ਼ ਕਰਨਾ ਉਹਦਾ, ਇੱਕ ਦੋ ਵਾਰੀ ਮਸ਼ੀਨਾਂ ਮਸ਼ੂਨਾਂ ਲਿਆਂਦੇ ਆ। ਦੇਖੋ, ਜ਼ਿੰਮੇਵਾਰੀ ਤਾਂ ਇਹ ਆ ਵੀ ਇਹਦੀ ਸਭ ਤੋਂ ਜ਼ਿਆਦਾ ਮੌਜੂਦਾ ਸਰਕਾਰ ਦੀ ਹੈ ਨਾ। ਮੌਜੂਦਾ ਸਰਕਾਰ ਆ ਜਿਹੜੀ ਕਹਿੰਦੀ ਅਸੀਂ ਕੰਮ ਬਹੁਤ ਕਰਦੇ ਆ, ਪਰ ਇਸ ਮਹੱਲੇ ਨੂੰ ਅਜੇ ਤੱਕ ਵੇਖਣ ਤੱਕ ਹੀ ਕਦੇ ਕੋਈ ਨਹੀਂ ਆਇਆ, ਕਦੀ ਕਿਸੇ ਦੇ ਨਾ ਦੁੱਖ ਤਕਲੀਫਾਂ ਹੋਰ ਪੁੱਛੀਆਂ। ਪਾਣੀ, ਸੀਵਰ, ਸਾਰਾ ਸਿਸਟਮ ਜਿਹੜਾ ਆਹੋ, ਇੱਕ ਵਾਰ ਮਸ਼ੀਨ ਲਾਉਂਦੇ ਆ ਜੀ ਉਹ, ਪਰ ਗੱਲ ਇਹ ਵੀ ਸੀਵਰ ਜਿਹੜਾ ਹੋਲ ਆ ਪੂਰੇ, ਪਿਛਲੇ ਇਹਨਾਂ ਨੇ ਜਦੋਂ ਦੀ ਆ ਸਰਕਾਰ ਆਈ ਇਹਨੇ, ਅੱਗੇ ਮੇਨ ਸੀਵਰ ਸਾਫ਼ ਕਰਦੇ ਸੀ, ਸਰਾਭਾ ਇੱਕ ਵਾਰੀ ਸਾਰੇ ਸ਼ਹਿਰ ਦੇ ਕਰਦੇ ਸੀ, ਪਰ ਐਤਕੀ ਕੋਈ ਸਫਾਈ ਨਹੀਂ ਹੋਈਗੀ। ਪਿਛਲੇ ਸਾਲ ਦੇ ਵਿੱਚ ਕੋਈ ਮਸ਼ੀਨ ਨਹੀਂ ਆਈ ਆ, ਥੋੜੇ ਦਿਨ ਹੋ ਗਏ ਮਸ਼ੀਨ ਆਈ ਸੀ, ਉਹ ਛੋਟੀ ਸੀ, ਉਹਦੇ ਤੋਂ ਕੋਈ ਨਹੀਂ ਖੁੱਲਿਆ। ਤਾਂ ਪਰ ਇਹ ਆ ਵੀ ਸੀਵਰ ਜਿਹੜਾ ਇਹਨਾਂ ਦਾ ਬਿਲਕੁਲ ਜਿਹੜਾ ਜਾਮ ਪਿਆ ਆ, ਇਹਦਾ ਏਰੀਆ ਕਾਫੀ ਜਿਹੜਾ ਲੰਮਾ ਵੱਧ ਗਿਆ, ਪਰ ਲੰਮੇ ਸਮੇਂ ਤੋਂ ਜਿਹੜਾ ਸੀਵਰ ਹੁਣ ਵੀ ਜਿਹੜੇ ਗਟਰ ਅਗਲੇ ਵੀ ਮੇਨ ਗਲੀਆਂ ਦੇ ਸਾਰੇ ਆ, ਉਹ ਗਟਰ ਵੀ ਭਰੇ ਪਏ ਨੇ। ਤੇ ਆਹ ਪਾਣੀ ਜਿਹੜਾ ਖਲੋਤਾ ਹੋਇਆ, ਇਹ ਜਿਹੜਾ ਹੈ ਆ ਮਾਸਟਰ ਟਹਿਲ ਸਿੰਘ ਜੀ ਖਲੋਤੇ, ਇਹਨਾਂ ਦੇ ਘਰ ਕੋਲੇ ਆ ਪਿੱਛੇ ਟੀਚਰ ਕਲੋਨੀ ਬੈਕ ਸਾਈਡ ਤੇ, ਇਹ ਜਿਹੜਾ ਉਹ ਸਰਾਭਾ ਨਗਰ ਦੀ ਲਾਸਟ ਗਲੀ ਆ, ਤਾਂ ਉੱਥੇ ਵੀ ਪਾਣੀ ਇਹ ਲਗਭਗ ਲੰਮੇ ਸਮੇਂ ਤੋਂ ਖਲੋਤਾ ਆ। ਤੇ ਇਹ ਬੜਾ ਆਉਣ ਵਾਲੇ ਸਮੇਂ ਦਾ ਜਿਹੜਾ ਡੇਂਗੂ ਬੁਖਾਰ, ਮਲੇਰੀਆ ਹੋਰ ਪ੍ਰਕੋਪ ਤਾਂ ਹੋਣਾ ਹੀ ਹੋਣਾ, ਪਰ ਜਿਹੜੇ ਰੋਜ਼ ਇੱਥੋਂ ਲੰਘ ਨਹੀਂ ਸਕਦਾ ਪੈਦਲ ਅਸੀਂ ਕਿਤੇ।
ਮੰਗਣ ਨਹੀਂ ਆਇਆ ਤੁਹਾਡੇ ਕੋਲ ਹੋਣਾ ਲੈ ਕੇ?
ਵੋਟਾਂ ਮੰਗਣ ਜੀ, ਅਜੇ ਵੋਟਾਂ ਮੰਗਣ ਤਾਂ ਆਏ ਆ, ਮੈਨੂੰ ਲੱਗਦਾ ਇਹ ਦੱਸਦੇ ਨੇ ਸਾਰੇ ਜਣੇ ਵੀ ਉਹ ਆਪ ਜਿਹੜੀ ਹੈ ਆਪਣੀ ਸਾਡੀ ਮੰਤਰੀ ਸਾਹਿਬ ਮੈਡਮ ਦੇਖ ਕੇ ਵੀ ਗਏ ਆ, ਪਰ ਉਹਨਾਂ ਨੇ ਕੋਈ ਹੱਲ ਨਹੀਂ ਕੀਤਾਗਾ।
ਸਾਹਿਬ ਨੇ ਪਹਿਲਾਂ ਹੀ ਉਧਰ ਬੋਰੀ ਬਾਰੀ ਲਾਤੀ।
ਤਾਂ ਇਹਦਾ ਕੋਈ ਹੱਲ ਨਹੀਂ ਕੀਤਾਗਾ। ਇਸ ਕਰਕੇ ਇਹ ਸਰਕਾਰ ਦੀ ਜਿਹੜੀ ਆ, ਇਹ ਜਿਹੜੀ ਅਣਗਹਿਲੀ ਆ, ਇਸ ਅਣਗਹਿਲੀ ਦਾ ਜਿਹੜਾ ਹੈ, ਇਹਦੀ ਬਹੁਤ ਵੱਡੀ ਅਣਗਹਿਲੀ ਆ ਤੇ ਇਸ ਤਰ੍ਹਾਂ ਦੀ ਅਣਗਹਿਲੀ ਨਹੀਂ ਕਰਨੀ ਚਾਹੀਦੀ ਆ। ਸਾਰਾ ਜਿਹੜਾ ਮਹੱਲਾ ਅਸੀਂ ਸਾਰੇ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਇਹ ਜਿਹੜਾ ਹੈਗਾ ਮੰਤਰੀ ਮੈਡਮ ਜਿਹੜੀ ਉਹਨੂੰ ਧਿਆਨ ਨਾਲ ਇਹ ਜਿਹੜਾ ਕੰਮ ਕਰਾਉਣਾ ਚਾਹੀਦਾ ਆ, ਮੇਨ ਹੋਲੇ ਤੇ ਖਿਲਾਉਣੇ ਚਾਹੀਦੇ, ਸਫਾਈ ਕਰਨੀ ਚਾਹੀਦੀ ਆ। ਜਿਵੇਂ ਦੀਆਂ ਖਬਰਾਂ ਸ਼ਹਿਰ ਚੋਂ ਆਈਆਂ, ਇਸ ਹਿਸਾਬ ਨਾਲ ਤਾਂ ਜਿਹੜਾ ਹੈ ਸਰਕਾਰ ਦਾ ਬਹੁਤ ਮੰਦਾ ਹਾਲ ਆ।